ਹਾਂਜੀ, ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ 'ਚ ਕੀ ਹੈ ਖਾਸ ਜੋ ਤੀਹ ਨਵੰਬਰ ਨੂੰ ਬਰੋਟਾ ਗਾਣਾ ਆ ਰਿਹਾ ਹੈ? ਉਨਾਹਠ ਗਿਆਰਾਂ ਨੇ ਕਿਸ ਨੂੰ ਕੀਤਾ ਚੈਲੰਜ ਤੇ ਕਿਸ ਨੂੰ ਕੀਤਾ ਰਿਪਲਾਈ, ਆਜੋ ਸੁਣੋ। ਕੀ ਹੈ ਇਹੋ ਜਿਹਾ ਗਾਣੇ ਵਿੱਚ ਜੋ ਇੰਨਾ ਜ਼ਿਆਦਾ ਹੰਗਾਮਾ ਮਚਿਆ? ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਬਰੋਟਾ ਤੀਹ ਨਵੰਬਰ ਨੂੰ ਰਿਲੀਜ਼, ਪਰ ਇਸ ਵਾਰ ਖਾਸ ਕੀ ਹੈ, ਫੈਨਸ ਕਿਉਂ ਹੋ ਚੁੱਕੇ ਨੇ ਬੇਚੈਨ? ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Socialmediaupdate ਉੱਤੇ, ਜਿੱਥੇ ਮਿਲਦੀ ਹੈ ਪੰਜਾਬੀ ਇੰਡਸਟਰੀ ਨਾਲ ਜੁੜੀ ਹਰ ਬ੍ਰੇਕਿੰਗ ਖਬਰ ਸਭ ਤੋਂ ਤੇਜ਼। ਬ੍ਰੇਕਿੰਗ: ਬਰੋਟਾ ਬਣਿਆ ਪੰਜਾਬੀ ਮਿਊਜ਼ਿਕ ਦਾ ਸਭ ਤੋਂ ਵੱਡਾ ਪ੍ਰੀ ਰਿਲੀਜ਼ ਬਲਾਸਟ। ਦੋਸਤੋ, ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਬਰੋਟਾ ਤੀਹ ਨਵੰਬਰ ਨੂੰ ਆ ਰਿਹਾ ਹੈ ਅਤੇ ਪੂਰੀ ਪੰਜਾਬੀ ਇੰਡਸਟਰੀ ਦੀਆਂ ਨਜ਼ਰਾਂ ਇਸ ਇੱਕ ਗਾਣੇ ਤੇ ਟਿਕ ਚੁੱਕੀਆਂ ਹਨ। ਆਓ ਦੱਸਦੇ ਹਾਂ ਆਖਰ ਇਸ ਗਾਣੇ 'ਚ ਖਾਸ ਕੀ ਹੈ। ਇਹ ਗਾਣਾ ਸੌ ਪਰਸੈਂਟ ਸਿੱਧੂ ਦੀ ਓਰੀਜਨਲ ਰਿਕਾਰਡਿੰਗ ਨਾਲ ਬਣਿਆ ਹੈ। ਫੈਨਸ ਕਹਿ ਰਹੇ ਨੇ ਇਹ ਆਖਰੀ ਨਹੀਂ ਪਰ ਇੱਕ ਨਵੀਂ ਸ਼ੁਰੂਆਤ ਵਰਗੀ ਲੱਗਦੀ ਏ। ਇਸ ਗਾਣੇ ਵਿੱਚ ਸਿੱਧੂ ਨੇ ਆਪਣੇ ਪੁਰਾਣੇ ਹੱਕ ਸੱਚ ਤੇ ਸਟੇਟਸ ਵਾਲੇ ਰੂਪ ਨੂੰ ਵਾਪਸ ਜਗਾਇਆ ਹੈ। ਇਹ ਗਾਣਾ ਫੁੱਲ ਮੋਟੀਵੇਸ਼ਨ ਅਤੇ ਅਗਰੈਸ਼ਨ ਵਰਸਸ ਰਿਐਲਿਟੀ ਚੈੱਕ ਹੋਵੇਗਾ। ਬਰੋਟਾ ਦਾ ਮਤਲਬ ਵੱਡਾ ਯਾਰ ਜਿਗਰੀ। ਫੈਨਸ ਕਹਿ ਰਹੇ ਨੇ ਇਹ ਗਾਣਾ ਸਿੱਧੂ ਨੇ ਕਿਸੇ ਖਾਸ ਨੂੰ ਡੈਡੀਕੇਟ ਕੀਤਾ ਹੋਵੇਗਾ। ਸੋਸ਼ਲ ਮੀਡੀਆ ਤੇ ਬਹੁਤ ਲੋਕ ਇਸ ਦੇ ਅੰਦਾਜ਼ੇ ਵੀ ਲਗਾ ਰਹੇ ਨੇ ਕਿ ਇਹ ਗੀਤ ਸਿੱਧੂ ਦੇ ਰੀਅਲ ਬ੍ਰਦਰ ਜਾਂ ਗ੍ਰੈਂਡ ਸਰਕਲ ਲਈ ਏ ਜਾਂ ਇਹ ਕਿਸੇ ਨੂੰ ਡਾਇਰੈਕਟ ਰਿਪਲਾਈ ਹੈ। ਪ੍ਰੋਡਿਊਸਰ ਨੇ ਇਸ ਵਾਰ Punjabi folk plus trap beat ਦਾ ਯੂਨੀਕ ਮਿਕਸ ਬਣਾਇਆ ਏ। ਬੀਟ ਆਲਰੇਡੀ ਵਾਇਰਲ ਹੈ, ਟਿਕਟੋਕ, ਇੰਸਟਾਗ੍ਰਾਮ ਅਤੇ ਰੀਲ ਤੇ ਚੱਲ ਰਹੀ ਹੈ ਅਨਰਿਲੀਜ਼ ਬੀਟ। ਪੋਸਟਰ ਵਿੱਚ ਹਿਡਨ ਮੈਸੇਜ ਛੁਪੇ ਹੋਏ ਹੋ ਸਕਦੇ ਨੇ। ਪੋਸਟਰ ਵਿੱਚ ਸਿੱਧੂ ਦੀ ਲੁੱਕ ਨੂੰ ਲੈ ਕੇ ਬਹੁਤ ਗੱਲਾਂ ਬਣ ਰਹੀਆਂ ਨੇ। ਪੋਸਟਰ ਵਿੱਚ ਪਤਾ ਲੱਗ ਰਿਹਾ ਹੈ ਇਹ ਕੋਈ ਡੀਪ ਸਟੋਰੀ ਵਾਲਾ ਟਰੈਕ ਹੈ। ਇਹ ਕਿਸੇ ਪੁਰਾਣੇ ਚੈਪਟਰ the and ਹੋ ਸਕਦਾ ਹੈ। ਫੈਨਸ ਆਲਰੇਡੀ ਕਮੈਂਟ ਕਰ ਰਹੇ ਹਨ, ਬਰੋਟਾ ਹਿਸਟਰੀ ਲੋਡਿੰਗ। ਇਹ ਸਭ ਦੱਸਦਾ ਹੈ ਤੀਹ ਨਵੰਬਰ ਨੂੰ ਇੰਟਰਨੈਟ ਫਿਰ ਜਾਮ ਹੋਵੇਗਾ ਅਤੇ ਬਰੋਟਾ ਕੋਈ ਗਾਣਾ ਨਹੀਂ, ਇਹ ਇਮੋਸ਼ਨਲ ਅਤੇ ਕਮਬੈਕ ਹੋਵੇਗਾ ਸਿੱਧੂ ਮੂਸੇਵਾਲੇ ਦਾ। ਦੋਸਤੋ, ਸਿੱਧੂ ਮੂਸੇਵਾਲੇ ਦੇ ਫੈਨਸ ਲਈ ਇਹ ਗਾਣਾ ਇੱਕ ਯਾਦ, ਇੱਕ ਵਾਈਬ ਤੇ ਇੱਕ ਜਜ਼ਬਾਤ ਬਣ ਕੇ ਆ ਰਿਹਾ ਹੈ। ਪੰਜਾਬੀ ਇੰਡਸਟਰੀ ਆਲਰੇਡੀ ਹਾਈਪ 'ਚ ਹੈ ਅਤੇ ਤੀਹ ਨਵੰਬਰ ਹਿਸਟਰੀ ਬਣੀ ਪੱਕੀ। ਅਤੇ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਦੇ ਸੱਚੇ ਫੈਨ ਹੋ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਕਮੈਂਟ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।